ਪੰਜਾਬੀਆਂ ਦੀ ਸ਼ਾਨ ਤੇ ਪੰਜਾਬੀਆਂ ਦਾ ਮਾਣ ਜਿਸ ਕਲਾਕਾਰ ਨੇ ਦੁਨੀਆ 'ਚ ਬਹੁਤ ਵੱਡਾ ਕੀਤਾ ਹੈ, Diljit Dosanjh, ਉਸ ਕਲਾਕਾਰ ਨੇ ਹੁਣ ਇੱਕ ਨਵਾਂ ਇਤਿਹਾਸ ਰਚਤਾ ਹੈ। ਆਏ ਦਿਨ ਹੀ Diljit Dosanjh ਵੱਲੋਂ ਨਵੇਂ ਤੋਂ ਨਵੇਂ ਰਿਕਾਰਡ ਸੈੱਟ ਕੀਤੇ ਜਾਂਦੇ ਆ। ਚਾਹੇ ਕੁਝ ਕੁ ਬੰਦਿਆਂ ਵੱਲੋਂ Diljit Dosanjh ਦਾ ਵਿਰੋਧ ਕੀਤਾ ਜਾਵੇ, ਚਾਹੇ ਉਹਦੀ ਫਿਲਮਾਂ ਦਾ ਵਿਰੋਧ ਹੋਵੇ, ਚਾਹੇ ਉਹਦੇ ਗਾਣਿਆਂ ਦਾ ਵਿਰੋਧ ਹੋਵੇ, ਫੇਰ ਵੀ ਦੋਸਾਂਝਾਂ ਵਾਲਾ ਕਿੱਥੇ ਆਪਣੇ ਪੈਰੀਂ ਪਾਣੀ ਪੈਣ ਦਿੰਦਾ ਹੈ। ਜੋ ਹੁਣ ਪੂਰੀ ਦੁਨੀਆ 'ਚ ਪੱਗ ਦੀ ਪਛਾਣ ਹੈ, ਜੋ ਹੁਣ ਪੂਰੀ ਦੁਨੀਆ 'ਚ ਪੰਜਾਬੀ ਮਿਊਜ਼ਿਕ ਦੀ ਪਛਾਣ ਹੈ, ਉਹ ਸਭ ਦੇ ਸਿਰ ਚੜ੍ਹ ਕੇ ਬੋਲਦਾ ਹੈ। ਚਾਹੇ ਉਹ ਸਿੱਧੂ ਮੂਸੇਵਾਲਾ ਸੀ, ਚਾਹੇ ਹੁਣ Diljit Dosanjh ਹੈ। Diljit ਹੁਣ ਭਾਰਤ ਦਾ ਪਹਿਲਾ ਕਲਾਕਾਰ ਬਣ ਗਿਆ ਜੋ Australia ਦੇ ਸਟੇਡੀਅਮ 'ਚ ਜਾ ਕੇ ਪਰਫਾਰਮ ਕਰੂਗਾ। ਤੇ ਉਹ ਪਹਿਲਾ ਕਲਾਕਾਰ ਕਿਉਂ ਬਣਿਆ? ਕਿਉਂਕਿ ਉਹਨਾਂ ਸਟੇਡੀਅਮਸ 'ਚ ਹੁਣ ਤੱਕ ਹਾਲੀਵੁੱਡ ਦੇ ਸਟਾਰ ਜਾਂ ਹਾਲੀਵੁੱਡ ਦੇ ਐਕਟਰ ਹੀ ਜਾ ਕੇ ਪਰਫਾਰਮ ਕਰਿਆ ਕਰਦੇ ਸੀ। ਤੇ ਹਾਲੀਵੁੱਡ ਲੈਵਲ ਤੇ ਪੰਜਾਬੀ ਮਿਊਜ਼ਿਕ ਦਾ ਜਾਣਾ, ਪੰਜਾਬੀ ਪਹਿਰਾਵੇ ਦਾ ਜਾਣਾ ਇੱਕ ਬਹੁਤ ਵੱਡੀ ਗੱਲ ਹੈ। ਇਸੇ ਕਰਕੇ ਇਹ ਅਚੀਵਮੈਂਟ ਸਿਰਫ Diljit ਦੀ ਨਹੀਂ, ਇਹ ਅਚੀਵਮੈਂਟ ਪੂਰੇ ਪੰਜਾਬੀਆਂ ਦੀ ਤੇ ਪੂਰੇ India ਦੀ ਹੈ, ਕਿਉਂਕਿ Diljit ਹਰ ਇੱਕ ਸਟੇਜ ਤੇ ਆਪਣੇ ਨਾਲ ਆਪਣੇ ਕਲਚਰ ਨੂੰ ਵੀ ਲੈ ਕੇ ਜਾਂਦਾ ਹੈ। ਤੇ ਟਿਕਟਾਂ ਬਲੈਕ ਹੁੰਦੀਆਂ, ਇਹ ਤਾਂ ਗੱਲ ਛੱਡ ਹੀ ਦਿਓ, ਕਿਉਂਕਿ ਐਡਾ ਵੱਡਾ ਸ਼ੋਅ ਹੋਵੇ, ਐਨੀ ਉਹਦੀ ਡਿਮਾਂਡ ਹੋਵੇ, ਐਨੇ ਲੋਕਾਂ ਨੇ ਉਹਨੂੰ ਦੇਖਣ ਆਉਣਾ ਹੋਵੇ ਤੇ ਉੱਥੇ ਟਿਕਟਾਂ ਬਲੈਕ ਨਾ ਹੋਣ, ਇਹ ਹੋ ਹੀ ਨਹੀਂ ਸਕਦਾ। ਚਾਹੇ ਉਹ ਪੰਜਾਬੀ ਫਿਲਮਾਂ ਨਾਲ ਹੋਇਆ ਹੋਵੇ, ਚਾਹੇ ਪੰਜਾਬੀ ਕਲਾਕਾਰਾਂ ਦੇ ਲਾਈਵ ਕੰਸਰਟ 'ਚ ਹੋਇਆ ਹੋਵੇ। Diljit ਜਦੋਂ ਐਪਲ ਮਿਊਜ਼ਿਕ ਕੰਪਨੀ 'ਚ ਜਾਂਦਾ, ਉਦੋਂ ਵੀ ਸਭ ਪਾਸੇ ਚਰਚਾ ਹੋ ਜਾਂਦੀ ਹੈ। Diljit ਦਾ ਜਿਸ ਤਰੀਕੇ ਨਾਲ ਉੱਥੇ ਸਵਾਗਤ ਕੀਤਾ ਜਾਂਦਾ ਹੈ, ਉਹਦੀ ਵੀ ਚਰਚਾ ਪੂਰੀ ਦੁਨੀਆ 'ਚ ਹੋ ਜਾਂਦੀ ਹੈ। Diljit ਦੇ ਹਰ ਇੱਕ ਲਾਈਵ ਕੰਸਰਟ 'ਚ ਜਿਵੇਂ Diljit ਨੂੰ ਪਸੰਦ ਕਰਨ ਵਾਲੇ ਉਹਨਾਂ ਸ਼ੋਜ਼ 'ਚ ਜਾਂਦੇ ਆ, ਉਹ ਵੀ ਆਪਣੇ ਆਪ 'ਚ ਇੱਕ ਇਤਿਹਾਸ ਬਣ ਜਾਂਦਾ ਹੈ। Diljit ਦੇ ਫੈਨਸ ਹੁਣ ਇਕੱਲੇ Punjab ਜਾਂ India 'ਚ ਨਹੀਂ, Diljit ਦੇ ਫੈਨ ਹੁਣ ਪੂਰੀ ਦੁਨੀਆ 'ਚ ਹੈ, ਕਿਉਂਕਿ ਉਹਦੇ ਕੰਸਰਟਸ ਦੀ ਜੋ ਐਨਰਜੀ ਹੁੰਦੀ ਹੈ, ਉਹਦਾ ਜੋ ਆਪਣਾ ਸਵੈਗ ਹੁੰਦਾ ਤੇ ਉਹਦਾ ਆਪਣਾ ਜੋ ਪਹਿਰਾਵਾ ਹੁੰਦਾ, ਉਹ ਪੂਰੀ ਦੁਨੀਆ 'ਚ ਇੱਕ ਪਛਾਣ ਬਣ ਚੁੱਕਿਆ। ਤੇ ਹੁਣ ਪੰਜਾਬੀ ਬੀਟਸ ਦੀ ਆਵਾਜ਼ ਤੇ Diljit ਦੀ ਆਵਾਜ਼ Australia ਦੇ Sydney, Melbourne, Brisbane, Adelaide ਤੇ ਹੋਰ ਵੱਡੇ ਸ਼ਹਿਰਾਂ 'ਚ ਗੂੰਜੂਗੀ, ਕਿਉਂਕਿ ਉੱਥੇ ਦੇ ਸਟੇਡੀਅਮ 'ਚ Diljit ਹੁਣ ਪਰਫਾਰਮ ਕਰਨ ਵਾਲਾ ਹੈ। ਤੇ ਜੇ ਤੁਸੀਂ ਵੀ Australia ਤੋਂ ਇਹ ਵੀਡੀਓ ਦੇਖ ਰਹੇ ਹੋ ਜਾਂ Sydney, Australia, Melbourne, Adelaide ਕਿਸੇ ਵੀ ਸ਼ਹਿਰ ਤੋਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ Diljit ਦਾ ਇਹ ਸ਼ੋਅ ਇਕੱਲੇ ਦੇਖਣ ਜਾ ਰਹੇ ਹੋ ਜਾਂ ਆਪਣੇ ਪਰਿਵਾਰ ਨਾਲ ਦੇਖਣ ਜਾ ਰਹੇ ਹੋ, ਕਿਉਂਕਿ ਇਹ ਵੀ ਇੱਕ ਅਲੱਗ ਤਰ੍ਹਾਂ ਦਾ ਐਕਸਪੀਰੀਅੰਸ ਹੁੰਦਾ ਹੈ। ਕਿਉਂਕਿ ਜੇ ਕਦੇ ਵੀ Diljit ਦੇ ਕੰਸਰਟ 'ਚ ਜਾਣ ਦਾ ਮੌਕਾ ਮਿਲੇ ਤਾਂ ਉਹ ਮਿਸ ਤਾਂ ਕਰਨਾ ਹੀ ਨਹੀਂ ਚਾਹੀਦਾ। ਬਾਕੀ ਟਾਈਮ ਦੀਆਂ ਆਪਣੀਆਂ ਪਾਬੰਦੀਆਂ ਹੁੰਦੀਆਂ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਪੰਜਾਬੀ ਐਂਟਰਟੇਨਮੈਂਟ ਦੀ ਅਪਡੇਟ ਦੇ ਨਾਲ।